ਉਸ ਦਿਨ ਦੇ ਸਕਦੇ ਨੇ। ਇਹ 'ਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰਜਿਸਟਰੀ ਤੇ ਰੋਕ ਨਹੀਂ ਹੈਗਾ। ਇਹ ਐਕੁਜੀਸ਼ਨ 'ਚ ਹੁੰਦਾ ਹੈ। ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ, ਉਦੋਂ ਰਜਿਸਟਰੀਆਂ ਤੇ ਰੋਕ ਲੱਗਦੀ ਹੈ। ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ, ਇੱਕ ਵੀ ਏਕੜ, ਇੱਕ ਵੀ ਕਨਾਲ। ਦੂਸਰਾ, ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਫਰਜ਼ ਕਰੋ ਜ਼ਮੀਨ ਕਿਸੇ ਨੇ ਦੇਤੀ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਸਾਨੂੰ ਜੋ ਸੁਜੈਸ਼ਨ ਮਿਲੀ, ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ, ਪਰਸਨਲੀ ਵੀ ਸਾਨੂੰ ਜਿਹੜੀ, ਤੇ ਬਿਲਕੁਲ ਬੇਸਲੈਸ, ਬਿਲਕੁਲ ਇਹ ਅਫਵਾਹ ਹੈ। ਜੇ ਫਰਜ਼ ਕਰੋ ਕਿਸੇ ਇਲਾਕੇ 'ਚ 140 ਏਕੜ ਦੇ ਵਿੱਚ ਕੋਈ ਛੋਟੀ ਅਰਬਨ ਅਸਟੇਟ ਬਣਾਉਣੀ ਹੈ, ਤਾਂ ਉਹਦੇ ਚੋਂ 15 ਏਕੜ ਜ਼ਮੀਨ ਦੇ ਮਾਲਕ, 5-5 ਏਕੜ ਦੇ ਤਿੰਨ ਵੀ ਹੋ ਸਕਦੇ ਨੇ, 7.5 7 ਦੇ ਦੋ ਵੀ ਹੋ ਸਕਦੇ ਨੇ, 15 ਦਾ ਇੱਕ ਵੀ ਹੋ ਸਕਦਾ। ਉਹ ਕਹਿੰਦੇ ਨੇ ਕਿ ਅਸੀਂ ਜ਼ਮੀਨ ਨਹੀਂ ਦੇਣੀ ਜੀ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਿਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਜਿਸਟਰੀ ਰੁਕ ਜਾਊਗੀ। ਬਿਲਕੁਲ ਫ੍ਰੀ ਜ਼ਮੀਨ ਆ, ਉਹ ਖੇਤੀ ਕਰ ਸਕਦੇ ਨੇ ਉਹ। ਤਾਂ ਸਰਕਾਰ 125 ਏਕੜ ਤੇ ਬਣਾ ਦਊ, 15 ਘਟਾ ਲਾਂਗੇ ਵਿੱਚੋਂ। ਜਿਸ ਦਿਨ ਉਹਨਾਂ ਦਾ ਮਨ ਕਰੂਗਾ, ਸਾਲ ਬਾਅਦ, 1.5 ਸਾਲ ਬਾਅਦ, 2 ਸਾਲ ਬਾਅਦ, ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਹੈ ਜਾਂ ਵਧੀਆ ਹਾਈਟ ਹੈ ਹੁਣ ਰੇਟ ਦੀ, ਉਹ ਉਸ ਦਿਨ ਦੇ ਸਕਦੇ ਨੇ। ਇਹ 'ਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰਜਿਸਟਰੀ ਤੇ ਰੋਕ ਨਹੀਂ ਹੈਗਾ। ਇਹ ਐਕੁਜੀਸ਼ਨ 'ਚ ਹੁੰਦਾ ਹੈ। ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ, ਉਦੋਂ ਰਜਿਸਟਰੀਆਂ ਤੇ ਰੋਕ ਲੱਗਦੀ ਹੈ। ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ, ਇੱਕ ਵੀ ਏਕੜ, ਇੱਕ ਵੀ ਕਨਾਲ। ਦੂਸਰਾ, ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਫਰਜ਼ ਕਰੋ ਜ਼ਮੀਨ ਕਿਸੇ ਨੇ ਦੇਤੀ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਸਾਨੂੰ ਜੋ ਸੁਜੈਸ਼ਨ ਮਿਲੀ, ਮੰਤਰੀ ਸਾਹਿਬ ਨੇ ਮੀਟਿੰਗਾਂ ਕੀਤੀਆਂ, ਪਰਸਨਲੀ ਵੀ ਸਾਨੂੰ ਜਿਹੜੀ ਸਵਾਲ ਆਏ, ਉਹਦੇ 'ਚ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਿਵੈਲਪ ਨਹੀਂ ਕਰੂਗੀ, ਓਨਾ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ? ਓਨਾ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ 50,000 ਰੁਪਇਆ ਪਰ ਏਕੜ ਅਸੀਂ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ। ਨੋਟੀਫਿਕੇਸ਼ਨ ਦਾ ਠੇਕਾ ਕਹਿ ਲਓ, ਖੇਤੀ ਪਲੱਸ 50,000 ਰੁਪਈਆ। ਆਪਣੀ ਖੇਤੀ ਚੋਂ ਵੀ ਕਮਾ ਸਕਦਾ ਉਹ, ਨਾਲ ਨਾਲ 50,000 ਰੁਪਇਆ ਪਰ ਏਕੜ ਉਹਨੂੰ ਠੇਕਾ ਵੀ ਮਿਲੂਗਾ।
ਫਰਜ਼ ਕਰ ਲਓ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਣ ਚ ਸਰਕਾਰ ਨੂੰ 1 ਸਾਲ ਲੱਗ ਗਿਆ। ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ, ਤਾਂ ਉਹਨੂੰ 1 ਲੱਖ ਰੁਪਏ ਮਿਲਣ ਲੱਗ ਜੂਗਾ ਉਸ ਏਕੜ ਦਾ। 1 ਲੱਖ ਰੁਪਈਆ ਉਹਨੂੰ ਉਹਦਾ ਮਿਲਣ ਲੱਗ ਜੂਗਾ। ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ, ਫਰਜ਼ ਕਰ ਲਓ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ, ਤਾਂ ਉਹਨੂੰ ਹਰ ਸਾਲ 10% ਦਾ ਵਾਧਾ ਹੋਊਗਾ ਜੀ ਉਹ 'ਚ। ਅਗਲੇ ਸਾਲ ਉਹਨੂੰ 1,10,000 ਮਿਲੂਗਾ। ਤੇ ਇਹ ਕਲੀਅਰ ਕੀਤਾ ਹੋਇਆ ਪਾਲਿਸੀ ਦੇ ਵਿੱਚ। ਇਹ ਅੱਜ ਜਿਹੜਾ ਫੈਸਲਾ, ਬੜਾ ਵੱਡਾ ਫੈਸਲਾ ਹੋਇਆ ਅੱਜ ਇਹ। ਫਿਰ 1 ਏਕੜ ਨਹੀਂ ਹੈਗਾ, 800, ਕਿਸੇ ਕੋਲ 600 ਕਨਾਲ ਹੈ, ਕਿਸੇ ਕੋਲ 200 ਕਨਾਲ ਹੈ, ਫਿਰ ਉਹਨੂੰ ਕਮਰਸ਼ੀਅਲ, ਜਿਵੇਂ ਇੱਕ ਕਨਾਲ ਦੇ ਪਿੱਛੇ 1000 ਗਜ਼ ਕਮਰਸ਼ੀਅਲ ਹੈ, 200 ਗਜ਼, 1 ਏਕੜ ਪਿੱਛੇ 1000 ਗਜ਼ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਹੈ ਤੇ 200 ਗਜ਼ ਕਮਰਸ਼ੀਅਲ। ਕਈਆਂ ਕੋਲੇ 1 ਏਕੜ ਨਹੀਂ ਹੈਗਾ, ਤਾਂ ਉਹਦੇ ਵਾਸਤੇ ਫਿਰ ਤੁਸੀਂ ਪੜ੍ਹ, ਮਾਈਕ ਲੈ, ਮਾਈਕ ਦੇ, ਕੋਈ ਵੀ ਮਾਈਕ, ਇੱਧਰ ਆ ਜਾਓ।
ਨਹੀਂ, ਨਹੀਂ ਜੀ, ਕੋਈ ਪੜ੍ਹ ਦੋ।
ਕਨਾਲ ਵਾਈਜ਼ ਪੜ੍ਹ ਦਿਓ।
ਹਾਂ, 8 ਕਨਾਲ।
ਜੇ ਕਿਸੇ ਕੋਲ 1 ਏਕੜ ਹੈ ਜੀ, ਉਹਦੇ ਕੋਲ 1000 ਗਜ ਪਲੱਸ 200 ਗਜ ਦਾ SCO। ਜੇ ਲਾਸਟ 1 ਕਨਾਲ ਹੈ ਜੀ ਕਿਸੇ ਕੋਲ, ਉਹਦੇ ਕੋਲ 25 ਗਜ ਦਾ ਉਹਨੂੰ ਬੂਥ ਮਿਲੂਗਾ ਤੇ 125 ਗਜ ਦਾ ਪਲਾਟ। ਜੇਕਰ ਉਹ ਪਲਾਟ, ਬੂਥ ਨਹੀਂ ਲੈਣਾ, ਪਲਾਟ ਨਹੀਂ ਲੈਣਾ ਚਾਹੂਗਾ ਤੇ ਬੂਥ ਨਹੀਂ ਲੈਣਾ ਚਾਹੂਗਾ ਤੇ ਉਹਨੂੰ ਤਿੰਨ ਗੁਣਾ ਜਿਹੜਾ ਉਹ ਪਲਾਟ 'ਚ ਵਾਧਾ ਹੋ ਜਾਏਗਾ ਜੀ। ਇਸ ਹਿਸਾਬ ਨਾਲ ਜੇ 7 ਕਨਾਲ ਹੈ ਜੀ, ਉਹਦੇ 'ਚ ਵੀ 500 ਗਜ ਦਾ ਪਲਾਟ ਤੇ ਨਾਲ ਉਹਦੇ ਇੱਕ ਸ਼ੌਪ ਹੈ 50 ਗਜ ਦੀ, 75 ਗਜ ਦੀ।
ਇਹ ਬੜਾ ਕਲੀਅਰ ਹੈ ਜੀ ਕਿ ਅਗਰ ਜੇਕਰ ਜੋ ਹੈ 8 ਕਨਾਲ ਹੈ तो 8 ਕਨਾਲ ਹੈ तो ਜੋ ਹੈ ਉਹਨੂੰ 200 ਗਜ ਦਾ ਇੱਕ SCO ਮਿਲੇਗਾ। ਜੇਕਰ 7 ਕਨਾਲ ਹੈ तो 100 ਗਜ ਦਾ ਇੱਕ SCO, FAR ਉਹਦਾ 3 ਹੋਏਗਾ ਔਰ ਉਹਨੂੰ ਇੱਕ ਜੋ ਹੈ ਸ਼ੌਪ ਮਿਲੇਗਾ 75 ਗਜ ਦਾ ਔਰ ਉਹਦਾ FAR ਹੋਏਗਾ 2। ਫਿਰ ਜੋ ਹੈ ਇਹ ਅਗਰ 6 ਕਨਾਲ ਹੈ तो ਉਹਨੂੰ ਮਿਲੇਗਾ 100 ਗਜ ਦਾ ਇੱਕ SCO ਔਰ ਜੋ ਹੈ ਬੂਥ ਮੇਂ ਇੱਕ ਸ਼ੌਪ ਮਿਲੇਗਾ ਜੋ ਹੈ ਉਹ 50 ਗਜ ਦਾ। ਜੇਕਰ 5 ਹੈ ਮਿਲੇਗਾ 100 ਗਜ ਦਾ ਐਸਸੀਓ ਔਰ ਇੱਕ ਜੋ ਹੈ ਮਿਲੇਗਾ ਬੂਥ 25 ਗਜ ਦਾ। ਜੇਕਰ 4 ਕਨਾਲ ਹੈ ਤਾਂ ਉਹਨੂੰ ਕੇਵਲ ਜੋ ਹੈ ਇੱਕ 100 ਗਜ ਦਾ ਐਸਸੀਓ ਮਿਲੇਗਾ। ਜੇਕਰ 3 ਕਨਾਲ ਹੈ ਤਾਂ ਇੱਕ ਮਿਲੇਗਾ 75 ਗਜ ਦਾ ਸ਼ਾਪ ਔਰ ਇੱਕ 2 ਕਨਾਲ ਹੈ ਤਾਂ ਉਹਨੂੰ ਮਿਲੇਗਾ ਜੋ ਹੈ 50 ਗਜ ਦਾ ਸ਼ਾਪ ਔਰ ਇੱਕ ਅਗਰ ਇੱਕੋ ਕਨਾਲ ਹੈ ਤਾਂ ਇੱਕ ਮਿਲੇਗਾ ਇਹ ਇੱਕ 50 ਗਜ ਦਾ ਬੂਥ। ਇਹ ਅਪਾਰਟ ਫਰੋਮ ਜੋ ਹੈ ਰੈਸੀਡੈਂਸ਼ੀਅਲ ਏਰੀਆ, ਉਹ ਮਿਲੇਗਾ ਹੀ ਮਿਲੇਗਾ। ਔਰ ਰੈਸੀਡੈਂਸ਼ੀਅਲ ਏਰੀਆ ਦਾ ਫਾਰਮੂਲਾ ਵੀ ਉਸੇ ਤਰ੍ਹਾਂ ਪ੍ਰੋ ਰੇਟਾ ਹੋ ਜਾਏਗਾ ਕਿ ਜੋ ਹੈ 8 ਕਨਾਲ ਦਾ 1000 ਗਜ ਉਸੇ ਤਰ੍ਹਾਂ ਜੋ ਹੈ ਕੱਟਦਾ ਜਾਏਗਾ ਜੀ।
ਤੇ ਇੱਕ
ਅਮੈਂਡਮੈਂਟ।
ਹਾਂਜੀ, ਅਮੈਂਡਮੈਂਟ ਇੱਕ ਇਹਦੇ ਵਿੱਚ ਹੋਰ ਵਾਧਾ ਕੀਤਾ ਗਿਆ। ਕਈ ਬੰਦੇ ਕਹਿੰਦੇ ਕਿ ਜ਼ਮੀਨ ਹੈਗੀ ਹੈ, ਅਸੀਂ ਉਹਦੇ ਬਦਲੇ ਜਿਹੜਾ 1000 ਗਜ ਸਾਨੂੰ ਰੈਜ਼ੀਡੈਂਸ਼ੀਅਲ ਮਿਲ ਰਿਹਾ ਉਹ ਤਾਂ ਲੈ ਲਾਂਗੇ, ਪਰ 200 ਗਜ ਦਾ ਕਮਰਸ਼ੀਅਲ ਅਸੀਂ ਨਹੀਂ ਲੈਣਾ ਚਾਹੁੰਦੇ, ਤਾਂ ਅਸੀਂ ਉਹਨੂੰ 3 ਗੁਣਾ ਰੈਜ਼ੀਡੈਂਸ਼ੀਅਲ ਚ ਵਾਧਾ ਕਰ ਦਾਂਗੇ।
ਨਹੀਂ, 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 1600 ਹੋ ਗਿਆ।
1600।
1000 ਗਜ ਰੈਸੀਡੈਂਸ਼ੀਅਲ,
1000 ਗਜ ਤਾਂ ਰੈਜ਼ੀਡੈਂਸ਼ੀਅਲ ਮਿਲਣਾ ਹੀ ਮਿਲਣਾ, 200 ਗਜ ਉਹ ਨਹੀਂ ਲੈਂਦਾ ਕਮਰਸ਼ੀਅਲ, ਤਾਂ ਉਹਨੂੰ 600 ਗਜ ਰੈਜ਼ੀਡੈਂਸ਼ੀਅਲ ਚ ਕਨਵਰਟ ਕਰ ਦਿੱਤਾ ਜਾਊਗਾ, 1600 ਗਜ ਹੋ ਜਾਊਗਾ।
1600।
ਇਸੇ ਰੇਸ਼ੋ ਨਾਲ ਜਿਉਂ-ਜਿਉਂ ਥੱਲੇ ਆਈ ਜਾਊਗਾ, ਉਹਦਾ ਜਿਹੜਾ ਰੈਜ਼ੀਡੈਂਸ਼ੀਅਲ ਚ ਵਾਧਾ ਹੋ ਜਾਊਗਾ। ਉਹ ਬੰਦੇ ਜਿਹੜੇ ਨਹੀਂ ਲੈਣਾ ਚਾਹੁੰਦੇ ਕਮਰਸ਼ੀਅਲ ਜਿਹੜਾ ਸ਼ਾਪ ਜਾਂ ਐਸਸੀਓ ਜਿਹੜਾ ਨਹੀਂ ਲੈਣਾ ਚਾਹੁੰਦੇ। ਸੋ ਇਹ ਤਿੰਨ ਚਾਰ ਜਿਹੜੀਆਂ
LOI against loan sir.
ਹਾਂਜੀ,
LOI ਤੇ ਲੋਨ ਵੀ ਲੈ ਸਕਦਾ ਬੈਂਕ।
ਹਾਂ, LOI ਜਦੋਂ ਹੋ ਗਈ ਤਾਂ ਉਹ ਇਹ ਨਹੀਂ ਹੈਗਾ ਕਿ ਉਹ ਲੋਨ ਨਹੀਂ ਲੈ ਸਕਦਾ, ਲੋਨ ਲੈ ਸਕਦਾ, ਜਿੰਨਾ ਵੀ ਉਹਨੂੰ ਅਲੋਟਡ ਹੈ ਉਹਦੇ ਲੋਨ ਵੀ, LOI ਤੇ ਵੀ ਲੋਨ ਮਿਲ ਸਕਦਾ।
LOI ਤੇ ਵੀ ਲੋਨ ਮਿਲ ਜਾਏਗਾ, ਕਾਗਜ਼ ਤੇ ਵੀ ਲੋਨ ਮਿਲ ਜਾਏਗਾ ਜੀ।
ਸੋ ਅਸੀਂ ਕਿਸੇ ਗੱਲੋਂ ਵੀ ਕਿਸਾਨ ਨੂੰ ਘਾਟਾ ਨਹੀਂ ਪਾਉਂਦੇ ਜੀ। ਔਰ ਕਿਸਾਨ ਵੀ ਉਹ ਜਿਹਦੀ ਹੱਕੀ ਜ਼ਮੀਨ ਹੈ, ਜੱਦੀ ਜ਼ਮੀਨ ਹੈ ਉਹ। ਤੇ ਇਸੇ ਕਰਕੇ ਹੀ ਥੋੜਾ ਬਹੁਤ ਜਿਹੜੇ ਤੜਫਦੇ ਨੇ ਉਹ ਨੇ ਜਿਹੜੇ ਪਹਿਲਾਂ ਇਹ ਚੀਜ਼ਾਂ ਖੁਦ ਇਸ ਗੱਲ ਦਾ ਫਾਇਦਾ ਲੈਂਦੇ ਰਹੇ ਨੇ। ਜਿਹੜਾ ਅਸਲੀ ਕਿਸਾਨ ਸੀਗਾ ਉਹ ਝਾਕਦਾ ਰਹਿੰਦਾ ਸੀਗਾ, ਯਾਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕੀ ਕਰ ਗਏ। ਸੋ ਇਸੇ ਕਰਕੇ ਸਿਰਫ ਉਹੀ ਕਿਸਾਨ ਜਿਨ੍ਹਾਂ ਕੋਲੇ ਵਿਲਿੰਗ ਨੇ, ਪਹਿਲਾਂ ਤਾਂ ਇੱਛਾ ਹੈ ਉਹਨਾਂ ਦੀ ਅਸੀਂ ਇਹਦੇ 'ਚ ਹਿੱਸਾ ਲੈਣਾ, ਤੇ ਨੰਬਰ ਦੋ ਤੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਸਾਰੀਆਂ ਸਕੀਮਾਂ ਦੇ ਵਿੱਚ ਹਿੱਸਾ ਲੈਣਾ, ਉਹ ਸਾਰੀਆਂ ਸਕੀਮਾਂ 'ਚ ਹਿੱਸਾ ਲੈ ਸਕਦੇ ਨੇ। ਜਿਹੜੇ ਚਾਹੁੰਦੇ ਨੇ ਅਸੀਂ ਆਹ ਸਕੀਮ ਛੱਡ ਕੇ ਇਹਦੀ ਬਜਾਏ ਸਾਨੂੰ ਇੱਧਰ ਵਧਾ ਦਿਓ, ਉਹ ਵੀ ਵਧਾਇਆ ਜਾ ਸਕਦਾ ਜੀ।